ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ 27 ਸਿਤੰਬਰ ਤੋਂ ਲੈ ਕੇ 10 ਅਕਤੂਬਰ ਦੇ ਮੌਸਮ ਦੀ। ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਹਨੇਰ ਝੱਖੜ ਵੀ ਵੇਖਣ ਨੂੰ ਮਿਲੇਗਾ, ਜਿਸ ਦੀ ਗਤੀ 40 ਤੋਂ 50, ਕਿਤੇ ਕਿਤੇ 30 ਤੋਂ 40 ਜਾਂ 60-70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਨੇਰ ਝੱਖੜ ਵੇਖਣ ਨੂੰ ਮਿਲ ਸਕਦਾ। ਗੜੇਮਾਰੀ ਵੀ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਕਿ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ ਹੈ, ਕਿਹੜੇ-ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ, ਜਿਹੜਾ ਸਿਸਟਮ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ, ਪਿੰਡ ਤੋਂ ਵੀਡੀਓ ਨੂੰ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 27 ਸਤੰਬਰ, ਠੀਕ ਹੈ, 27, 28, 29, 30 ਸਤੰਬਰ ਤੱਕ ਜ਼ਿਆਦਾਤਰ ਮੌਸਮ ਠੀਕ ਠਾਕ, ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹਿਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਫਿਰ ਵੀ ਹੋ ਸਕਦਾ 29 ਤੇ 30 ਸਤੰਬਰ ਨੂੰ ਪੰਜਾਬ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ, ਯਾਨੀ ਕਿ ਮੀਂਹ ਕਣੀ ਦੇ ਨਾਲ ਕਿਤੇ ਕਿਤੇ ਹਨੇਰੀ ਵੇਖਣ ਨੂੰ ਮਿਲ ਸਕਦੀ, ਠੰਡੀਆਂ ਹਵਾਵਾਂ ਚੱਲ ਸਕਦੇ। ਕੋਈ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਬਿਲਕੁਲ ਆਪਣੇ ਦੱਖਣੀ ਪੂਰਬੀ ਇਲਾਕੇ ਕੋ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ, ਆਪਣੇ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਖੇਤਰ, ਇੱਥੇ ਸੰਭਾਵਨਾ ਥੋੜ੍ਹੀ ਬਹੁਤ ਹੈਗੀ। ਬਾਕੀ ਜ਼ਿਆਦਾਤਰ ਮੌਸਮ ਠੀਕ ਠਾਕ 30 ਸਤੰਬਰ ਤੱਕ। ਤਾਂ ਉਸ ਤੋਂ ਬਾਅਦ 1, 2, 3 ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। 4-5 ਤੋਂ ਲੈ ਕੇ, ਠੀਕ ਹੈ, 4-5 ਅਕਤੂਬਰ ਤੋਂ ਲੈ ਕੇ 7, 8 ਜਾਂ 9, 10 ਅਕਤੂਬਰ ਦੇ ਦਰਮਿਆਨ ਇੱਕ ਦੋ ਵਾਰ ਵੱਡੇ ਪੱਧਰ ਤੇ ਜਿਹੜਾ ਕਾਫੀ ਖੇਤਰਾਂ ਮੀਂਹ ਦੇ ਆਸਾਰ ਨੇ, ਯਾਨੀ ਕਿ ਇੱਕ ਪੱਛਮੀ ਸਿਸਟਮ ਪਹੁੰਚ ਰਿਹਾ, ਜਿਸ ਕਰਕੇ ਪੰਜਾਬ ਦੇ ਸਰਹੱਦੀ ਇਲਾਕੇ ਕੋ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ ਜਾਂ ਮੋਗਾ ਹੋ ਗਿਆ ਜਾਂ ਆਪਣੇ ਨਾਲ ਲੱਗਦੇ ਫਾਜ਼ਿਲਕਾ ਖੇਤਰ ਹੋ ਗਏ, ਫਰੀਦਕੋਟ, ਮੁਕਤਸਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਇਹਨਾਂ ਵਿੱਚ ਸੰਭਾਵਨਾ ਬਹੁਤ ਹੀ ਜ਼ਿਆਦਾ ਰਹੇਗੀ, ਯਾਨੀ ਕਿ ਪੱਛਮੀ ਸਿਸਟਮ ਇਹਨਾਂ ਖੇਤਰਾਂ ਜ਼ਿਆਦਾ ਪ੍ਰਭਾਵਿਤ ਕਰ ਸਕਦਾ। ਬਾਕੀ ਜਿਹੜੇ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਇੱਥੇ ਸੰਭਾਵਨਾ ਬਹੁਤੇ ਖੇਤਰਾਂ ਬਣਦੀ ਦਿਖਾਈ ਦੇ ਰਹੀ। ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਟੁੱਟਵੇਂ ਤੌਰ ਤੇ ਵੇਖਣ ਨੂੰ ਮਿਲੇਗਾ। ਕਿਤੇ ਕਿਤੇ ਹਲਕਾ, ਕੁਝ ਖੇਤਰ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੋਂ ਭਾਰੀ ਜਿਹੜੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਤਾਂ ਹਨੇਰ ਝੱਖੜ ਵੀ ਇਹਨਾਂ ਖੇਤਰਾਂ ਵਿੱਚ ਬਹੁਤੇ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦਾ, ਜਿਸ ਦੀ ਗਤੀ 30 ਤੋਂ 40, ਕਿਤੇ ਕਿਤੇ 50, 60, ਖਾਸ ਤੌਰ ਤੇ ਮਾਝਾ ਦੁਆਬਾ ਦੇ ਖੇਤਰਾਂ ਵਿੱਚ 60 ਤੋਂ 70 ਜਾਂ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਨੇਰ ਝੱਖੜ ਚੋਲਾ ਚੱਲ ਸਕਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਗੱਲ ਕਰੀਏ, ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ ਨੇ ਦੱਖਣੀ ਖੇਤਰ ਆਪਣੇ ਪਟਿਆਲਾ, ਸੰਗਰੂਰ ਹੋ ਗਿਆ ਜਾਂ ਬਠਿੰਡਾ, ਮਾਨਸਾ, ਬਰਨਾਲਾ ਹੋ ਗਿਆ, ਲੁਧਿਆਣਾ ਹੋ ਗਿਆ, ਇਸ ਦੇ ਨਾਲ ਲੱਗਦੇ ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਜਾਂ ਆਸ-ਪਾਸ ਦੇ ਖੇਤਰਾਂ ਵਿੱਚ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇੱਥੇ ਟੁੱਟਵੇਂ ਤੌਰ ਤੇ ਜਿਹੜਾ 4-5 ਤੋਂ ਲੈ ਕੇ ਜਾਂ 3-4 ਅਕਤੂਬਰ ਤੋਂ ਲੈ ਕੇ ਤੇ 9-10 ਅਕਤੂਬਰ ਦੇ ਦਰਮਿਆਨ ਇੱਕ ਵਾਰ ਜਾਂ ਦੋ ਵਾਰ ਟੁੱਟਵੇਂ ਤੌਰ ਤੇ ਮੀਂਹ ਇੱਥੇ ਬਹੁਤੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਯਾਨੀ ਕਿ ਮੇਨ ਤੌਰ ਤੇ ਦੱਸੀਏ, 4-5 ਅਕਤੂਬਰ ਤੋਂ ਲੈ ਕੇ 9-10 ਅਕਤੂਬਰ ਨੂੰ ਜਿਹੜਾ ਸਿਸਟਮ ਪਹੁੰਚ ਰਿਹਾ, ਪੱਛਮੀ ਸਿਸਟਮ, ਜਿਸ ਕਰਕੇ ਪੰਜਾਬ ਦੇ ਬਹੁਤੇ ਖੇਤਰਾਂ ਘੱਟੋ ਘੱਟ 40 ਤੋਂ 50 ਜਾਂ 60-70% ਖੇਤਰਾਂ ਮੀਂਹ ਦੇ ਆਸਾਰ ਨੇ। ਟੁੱਟਵੇਂ ਤੌਰ ਤੇ ਮੀਂਹ ਬਹੁਤੇ ਖੇਤਰਾਂ ਵਿੱਚ ਹਲਕਾ, ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੇ ਨੇ। ਕੁਝ ਖੇਤਰਾਂ ਵਿੱਚ ਹੋ ਸਕਦਾ ਹੈ ਕਿ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ, ਹਨੇਰ ਝੱਖੜ ਬਹੁਤੇ ਖੇਤਰਾਂ ਵੇਖਣ ਨੂੰ ਮਿਲੇਗਾ। ਹਾਲਾਂਕਿ ਜਿਹੜਾ ਮੀਂਹ ਹੋ ਸਕਦਾ ਟੁੱਟਵਾਂ ਰਹਿ ਸਕਦਾ, ਬਾਕੀ ਹਨੇਰ ਝੱਖੜ ਬਹੁਤੇ ਖੇਤਰਾਂ ਵਿੱਚ ਤੇਜ਼ ਹਨੇਰ ਝੱਖੜ ਚੱਲ ਸਕਦਾ। ਗਤੀ ਤੁਹਾਨੂੰ ਦੱਸ ਦਿੱਤੀ 30 ਤੋਂ 40, ਕਿਤੇ ਕਿਤੇ 25 ਤੋਂ 30 ਜਾਂ 40 ਤੋਂ 50, 60, 70, 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਵੇਖਣ ਨੂੰ ਮਿਲ ਸਕਦਾ। ਪੱਛਮੀ ਸਿਸਟਮ ਪਹੁੰਚੇਗਾ 4, 5, 3, 4 ਅਕਤੂਬਰ ਤੋਂ ਲੈ ਕੇ, ਠੀਕ ਹੈ, 9, 10 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। 27, 28, 29, 30 ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਵੀ ਹਲਚਲ ਹੋਣ ਦੀ ਸੰਭਾਵਨਾ ਨਹੀਂ। ਮੌਸਮ ਜ਼ਿਆਦਾਤਰ ਖੁਸ਼ਕ ਤੇ ਸਾਫ਼ ਰਹਿਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਮੇਨ ਤੌਰ ਤੇ 1, 2, 3 ਅਕਤੂਬਰ ਨੂੰ ਵੀ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਇੱਕ ਦੋ ਜਾਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਬੱਦਲ ਬਣ ਸਕਦੇ। ਨਮੀ ਪਹੁੰਚ ਰਹੀ ਹੈ ਲਗਾਤਾਰ ਬੰਗਾਲ ਦੀ ਖਾੜੀ ਤੋਂ ਜਾਂ ਅਰਬ ਸਾਗਰ ਤੋਂ, ਠੀਕ ਹੈ, ਜਿਸ ਕਰਕੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ। ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। 30 ਸਤੰਬਰ 1, 2 ਅਕਤੂਬਰ ਦੇ ਦਰਮਿਆਨ। 4, 5 ਤੋਂ ਜਿਹੜਾ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ। 4, 5 ਤੋਂ ਲੈ ਕੇ 9, 10 ਅਕਤੂਬਰ ਦੇ ਦਰਮਿਆਨ ਬਹੁਤੇ ਖੇਤਰਾਂ ਵਿੱਚ ਪੰਜਾਬ ਦੇ ਜਿਹੜਾ ਮੀਂਹ ਪੈ ਸਕਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੋ ਸਕਦਾ ਕਿ ਬਹੁਤੇ ਆਪਾਂ ਗੱਲ ਕਰੀਏ ਟੁੱਟਵੇਂ ਤੌਰ ਤੇ ਪੰਜ ਛੇ ਜ਼ਿਲ੍ਹਿਆਂ ਜਾਂ ਚਾਰ ਪੰਜ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਨਿੱਕੀ ਮੋਟੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੱਛਮੀ ਸਿਸਟਮ ਪਹੁੰਚ ਰਿਹਾ, ਠੀਕ ਹੈ, ਜਿਸ ਕਰਕੇ ਗੜੇਮਾਰੀ ਹੋਣ ਦੀ ਸੰਭਾਵਨਾ ਟੁੱਟਵੇਂ ਤੌਰ ਤੇ ਰਹਿ ਗਈ। ਚਾਰ ਪੰਜ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ, ਖਾਸ ਤੌਰ ਤੇ ਸਰਹੱਦੀ ਇਲਾਕੇ ਹੋ ਗਏ ਪਾਕਿਸਤਾਨ ਦੇ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਹਾੜਾਂ ਦੀ ਸਾਈਡ ਦੇ, ਇੱਥੇ ਗੜੇਮਾਰੀ ਹੋਣ ਦੀ ਸੰਭਾਵਨਾ। ਦੱਖਣੀ ਖੇਤਰਾਂ ਵਿੱਚ ਹਰਿਆਣਾ ਦੇ ਨਾਲ ਲੱਗਦੇ ਜਾਂ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਇੱਥੇ ਕੁਝ ਖੇਤਰਾਂ ਨੂੰ ਨਿੱਕੀ ਮੋਟੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ। ਬਾਕੀ ਕੋਈ ਵੀ ਤੁਹਾਡਾ ਡਾਊਟ, ਕੁਐਰੀ ਤਾਂ ਕੋਈ ਵੀ ਕੁਐਸਚਨ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।